ਖਾਲੀ ਸੈਕਲੂਡਡ ਜਗ੍ਹਾ ਤੇ ਵੀ ਇੱਥੇ ਕੋਈ ਨਾ ਕੋਈ ਜਿਹੜਾ ਨਸ਼ਾ ਕਰ ਸਕਦੇ, ਜਿਹੜੇ ਨਸ਼ਾ ਕਰਨ ਵਾਲੇ ਮਿਲ ਸਕਦੇ। ਤੇ ਇੱਥੇ ਆ ਕੇ ਮੈਂ ਇਹੀ ਸਿਵਲ ਕੱਪੜਿਆਂ 'ਚ ਆ ਕੇ ਦੇਖਣਾ ਚਾਹੁੰਦਾ ਸੀ ਵੀ ਤਾਂ ਕਿ ਪਤਾ ਨਾ ਲੱਗੇ ਇਹਨਾਂ ਨੂੰ। ਤੇ ਇੱਥੇ ਇਸ ਤੇ ਅਸੀਂ ਲਗਾਤਾਰ ਇਸ ਤੇ ਰੱਖਾਂਗੇ, ਇਸ ਏਰੀਏ 'ਚ ਦਬਸ਼ ਰੱਖਾਂਗੇ ਤਾਂ ਕਿ ਜੇ ਕੋਈ ਅਜਿਹਾ ਅਨਸਰ ਇੱਥੇ ਆ ਕੇ ਕੋਈ ਨਸ਼ਾ ਨੁਸ਼ਾ ਕਰਦਾ, ਉਹਨੂੰ ਆਪਾਂ ਫੜ ਸਕੀਏ, ਕੋਈ ਵੇਚਣ ਵਾਲਿਆਂ ਨੂੰ ਫੜ ਸਕੀਏ, ਜਿਹੜੇ ਕੋਈ ਨਸ਼ੇ ਕਰਦੇ ਉਹਨਾਂ ਨੂੰ ਆਪਾਂ ਦਾਖਲ ਕਰਾ ਸਕੀਏ।
ਸਰ, ਇਹ ਬਿਲਡਿੰਗ ਕਿਹੜੀ ਹੈਗੀ ਹੈ ਇਹ ਵਾਲੀ? ਇਹ ਰਾਇਸਿਕ ਬਿਲਡਿੰਗ ਹੈ ਭਵਨ?
ਕਿਹੜਾ ਰਾਏ ਸਿੱਖ ਭਵਨ ਹੈ, ਪੁਰਾਣੀ ਬਿਲਡਿੰਗ ਹੈ, ਦੁਸਹਿਰਾ ਗਰਾਊਂਡ ਦੇ ਨਾਲ ਹੈ।
ਇਹ ਦੁਸਹਿਰਾ ਗਰਾਊਂਡ ਦੇ ਨਾਲ, ਪੁਰਾਣਾ ਦੁਸਹਿਰਾ ਗਰਾਊਂਡ।
ਇਹ ਆਪਣਾ ਇਸ ਵੇਲੇ ਮਾੜੀ ਹਾਲਤ ਦੇ ਵਿੱਚ ਹੈ, ਢਹੀ ਪਈ ਹੈ ਬਿਲਡਿੰਗ, ਸਾਰੇ ਪਾਸੇ ਓਪਨ ਹੈ ਤੇ ਓਪਨ ਜਗ੍ਹਾ ਦੇ ਵਿੱਚ ਇਹ ਇਹੋ ਜਿਹੇ ਅਨਸਰ ਕੋਈ ਨਾ ਕੋਈ ਆ ਕੇ ਕੋਈ ਨਾ ਕੋਈ ਗਲਤ ਹਰਕਤ ਕਰਦੇ ਆ, ਕੋਈ ਨਸ਼ੇ ਨੁਸ਼ੇ ਦੇ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇੱਥੇ ਸਾਡੀ ਲਗਾਤਾਰ ਨਿਗਾਹ ਰਹੂਗੀ, ਫੜਾਂਗੇ, ਬਾਕੀ ਸਾਰੇ ਪਾਸੇ ਵੀ ਨਿਗਾਹ।
ਸਰ, ਕੱਲ ਵੀ ਕੱਲ ਵੀ ਇੱਕ
ਸਰ, ਤਿੰਨ ਚਾਰ ਜਣੇ ਗਏ, ਭੱਜ ਕੇ ਵੀ ਗਏ ਜੀ।
ਹਾਂ, ਜਿਹੜੇ ਇੱਥੋਂ ਦੋ ਤਿੰਨ ਜਣੇ ਇੱਥੇ ਫਿਰਦੇ ਸੀਗੇ ਉਹ ਗਏ ਭੱਜ ਕੇ। ਤੇ ਕੋਈ ਨਹੀਂ, ਜਿਹੜੇ ਨਸ਼ਾ ਕਰਦੇ ਆ ਆਪਾਂ ਉਹਨਾਂ ਬੰਦਿਆਂ ਨੂੰ ਵੀ ਆਪਾਂ ਮੁੱਖ ਧਾਰਾ 'ਚ ਲੈ ਕੇ ਆਉਣਾ ਤਾਂ ਕਿ ਉਹ ਨਸ਼ੇ ਛੱਡਣ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਡਾਕ ਡਾਕਟਰੀ ਸਹਾਇਤਾ ਦਈਏ। ਤੇ ਐਵੇਂ ਹੀ ਜਿਹੜੇ ਕੋਈ ਨਸ਼ੇ ਇਹਨਾਂ ਨੂੰ ਵੇਚਣ ਵਾਲੇ ਆ ਉਹਨਾਂ 'ਤੇ ਵੀ ਆਪਾਂ ਐਕਸ਼ਨ ਲੈਣਾ ਵੀ ਇਹਨਾਂ ਨੂੰ ਵੇਚ ਨਾ ਸਕਣ ਤੇ ਆਪਣੀ ਨੌਜਵਾਨੀ ਪੀੜ੍ਹੀ ਨੂੰ ਖਰਾਬ ਨਾ ਕਰਨ।
ਸਰ, ਦੱਸਿਆ ਜਾ ਰਿਹਾ ਕਿ ਤੇ ਆਸ-ਪਾਸ ਕਾਫੀ ਨਸ਼ਾ ਜਿਹੜਾ ਉਹ ਵਿਕਦਾ। ਕੱਲ ਵੀ ਇੱਕ ਨੌਜਵਾਨ ਜਿਹੜਾ ਉਹ ਇੱਥੇ ਨਸ਼ੇ ਦੀ ਹਾਲਤ ਵਿੱਚ ਪਾਇਆ ਗਿਆ ਸੀਗਾ, ਜਿਸ ਦੀ ਵੀਡੀਓ ਵੀ ਵਾਇਰਲ ਹੋਈ ਹੈ।
ਦੇਖੋ ਦੇਖੋ ਜਿਹੜਾ ਕਿਸੇ ਪਾਸੇ ਨਸ਼ਾ ਨਹੀਂ ਮਿਲ ਰਿਹਾ, ਜਿਵੇਂ ਸਾਡੇ ਵੱਲੋਂ ਸਖਤੀ ਕੀਤੀ ਗਈ ਹੈ, ਰੋਕਿਆ, ਖਾਲੀ ਸੈਕਲੂਡਡ ਜਗ੍ਹਾ ਤੇ ਵੀ ਇੱਥੇ ਕੋਈ ਨਾ ਕੋਈ ਜਿਹੜਾ ਨਸ਼ਾ ਕਰ ਸਕਦੇ, ਜਿਹੜੇ ਨਸ਼ਾ ਕਰਨ ਵਾਲੇ ਮਿਲ ਸਕਦੇ। ਤੇ ਇੱਥੇ ਆ ਕੇ ਮੈਂ ਇਹੀ ਸਿਵਲ ਕੱਪੜਿਆਂ 'ਚ ਆ ਕੇ ਦੇਖਣਾ ਚਾਹੁੰਦਾ ਸੀ ਵੀ ਤਾਂ ਕਿ ਪਤਾ ਨਾ ਲੱਗੇ ਇਹਨਾਂ ਨੂੰ। ਤੇ ਇੱਥੇ ਇਸ ਤੇ ਅਸੀਂ ਲਗਾਤਾਰ ਇਸ ਤੇ ਰੱਖਾਂਗੇ, ਇਸ ਏਰੀਏ 'ਚ ਦਬਸ਼ ਰੱਖਾਂਗੇ ਤਾਂ ਕਿ ਜੇ ਕੋਈ ਅਜਿਹਾ ਅਨਸਰ ਇੱਥੇ ਆ ਕੇ ਕੋਈ ਨਸ਼ਾ ਨੁਸ਼ਾ ਕਰਦਾ ਉਹਨੂੰ ਆਪਾਂ ਫੜ ਸਕੀਏ, ਕੋਈ ਵੇਚਣ ਵਾਲਿਆਂ ਨੂੰ ਫੜ ਸਕੀਏ, ਜਿਹੜੇ ਕੋਈ ਨਸ਼ੇ ਕਰਦੇ ਉਹਨਾਂ ਨੂੰ ਆਪਾਂ ਦਾਖਲ ਕਰਾ ਸਕੀਏ।
ਸਰ, ਇਹ ਬਿਲਡਿੰਗ ਕਿਹੜੀ ਹੈਗੀ ਹੈ ਇਹ ਵਾਲੀ? ਇਹ ਰਾਇਸਿਕ ਬਿਲਡਿੰਗ ਹੈ ਭਵਨ?
ਕਿਹੜਾ ਰਾਏ ਸਿੱਖ ਭਵਨ ਹੈ, ਪੁਰਾਣੀ ਬਿਲਡਿੰਗ ਹੈ, ਦੁਸਹਿਰਾ ਗਰਾਊਂਡ ਦੇ ਨਾਲ ਹੈ।
ਇਹ ਦੁਸਹਿਰਾ ਗਰਾਊਂਡ ਦੇ ਨਾਲ, ਪੁਰਾਣਾ ਦੁਸਹਿਰਾ ਗਰਾਊਂਡ।
ਇਹ ਆਪਣਾ ਇਸ ਵੇਲੇ ਮਾੜੀ ਹਾਲਤ ਦੇ ਵਿੱਚ ਹੈ, ਢਹੀ ਪਈ ਹੈ ਬਿਲਡਿੰਗ, ਸਾਰੇ ਪਾਸੇ ਓਪਨ ਹੈ ਤੇ ਓਪਨ ਜਗ੍ਹਾ ਦੇ ਵਿੱਚ ਇਹ ਇਹੋ ਜਿਹੇ ਅਨਸਰ ਕੋਈ ਨਾ ਕੋਈ ਆ ਕੇ ਕੋਈ ਨਾ ਕੋਈ ਗਲਤ ਹਰਕਤ ਕਰਦੇ ਆ, ਕੋਈ ਨਸ਼ੇ ਨੁਸ਼ੇ ਦੇ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇੱਥੇ ਸਾਡੀ ਲਗਾਤਾਰ ਨਿਗਾਹ ਰਹੂਗੀ, ਫੜਾਂਗੇ, ਬਾਕੀ ਸਾਰੇ ਪਾਸੇ ਵੀ ਨਿਗਾਹ।
ਸਰ, ਕੱਲ ਵੀ ਕੱਲ ਵੀ ਇੱਕ
ਸਰ, ਤਿੰਨ ਚਾਰ ਜਣੇ ਗਏ, ਭੱਜ ਕੇ ਵੀ ਗਏ ਜੀ।
ਹਾਂ, ਜਿਹੜੇ ਇੱਥੋਂ ਦੋ ਤਿੰਨ ਜਣੇ ਇੱਥੇ ਫਿਰਦੇ ਸੀਗੇ ਉਹ ਗਏ ਭੱਜ ਕੇ। ਤੇ ਕੋਈ ਨਹੀਂ, ਜਿਹੜੇ ਨਸ਼ਾ ਕਰਦੇ ਆ ਆਪਾਂ ਉਹਨਾਂ ਬੰਦਿਆਂ ਨੂੰ ਵੀ ਆਪਾਂ ਮੁੱਖ ਧਾਰਾ 'ਚ ਲੈ ਕੇ ਆਉਣਾ ਤਾਂ ਕਿ ਉਹ ਨਸ਼ੇ ਛੱਡਣ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਡਾਕ ਡਾਕਟਰੀ ਸਹਾਇਤਾ ਦਈਏ। ਤੇ ਐਵੇਂ ਹੀ ਜਿਹੜੇ ਕੋਈ ਨਸ਼ੇ ਇਹਨਾਂ ਨੂੰ ਵੇਚਣ ਵਾਲੇ ਆ ਉਹਨਾਂ ਤੇ ਵੀ ਆਪਾਂ ਐਕਸ਼ਨ ਲੈਣਾ ਵੀ ਇਹਨਾਂ ਨੂੰ ਵੇਚ ਨਾ ਸਕਣ ਤੇ ਆਪਣੀ ਨੌਜਵਾਨੀ ਪੀੜ੍ਹੀ ਨੂੰ ਖਰਾਬ ਨਾ ਕਰਨ।
ਸਰ, ਦੱਸਿਆ ਜਾ ਰਿਹਾ ਕਿ ਤੇ ਆਸ-ਪਾਸ ਕਾਫੀ ਨਸ਼ਾ ਜਿਹੜਾ ਉਹ ਵਿਕਦਾ। ਕੱਲ ਵੀ ਇੱਕ ਨੌਜਵਾਨ ਜਿਹੜਾ ਉਹ ਇੱਥੇ ਨਸ਼ੇ ਦੀ ਹਾਲਤ ਵਿੱਚ ਪਾਇਆ ਗਿਆ ਸੀਗਾ, ਜਿਸ ਦੀ ਵੀਡੀਓ ਵੀ ਵਾਇਰਲ ਹੋਈ ਹੈ।
ਦੇਖੋ ਦੇਖੋ ਜਿਹੜਾ ਕਿਸੇ ਪਾਸੇ ਨਸ਼ਾ ਨਹੀਂ ਮਿਲ ਰਿਹਾ, ਜਿਵੇਂ ਸਾਡੇ ਵੱਲੋਂ ਸਖਤੀ ਕੀਤੀ ਗਈ ਹੈ, ਰੋਕਿਆ ਗਿਆ ਸਾਰੇ ਪਾਸਿਓਂ, ਇਹ ਕੋਸ਼ਿਸ਼ ਤਾਂ ਕਰਦੀ ਹੈ ਜੀ ਕਿਤੇ ਨਾ ਕਿਤੇ ਜਿਹੜਾ ਨਸ਼ੇੜੀ ਹੈ। ਇਹਨਾਂ ਨੂੰ ਸਾਡੇ ਵੱਲੋਂ ਇਹੀ ਅਪੀਲ ਹੈ ਸਾਰੇ ਇਹਨਾਂ ਦੇ ਮਾਪੇ ਨੂੰ, ਇਹਨਾਂ ਨੂੰ ਵੀ ਆਪਣਾ ਇਲਾਜ ਕਰਾਉਣ। ਸਾਡੇ ਜੇ ਸਾਡੇ ਕੋਲ ਆਉਣ, ਸਾਨੂੰ ਅਪਰੋਚ ਕਰਨ, ਤਾਂ ਅਸੀਂ ਇਹਨਾਂ ਨੂੰ ਇਲਾਜ ਵਾਸਤੇ ਇਹਨਾਂ ਦੀ ਮਦਦ ਕਰ ਦਾਂਗੇ, ਦਾਖਲ ਕਰਾਉਣ 'ਚ ਮਦਦ ਕਰ ਦਾਂਗੇ, ਦਵਾਈਆਂ ਲੈਣ 'ਚ ਮਦਦ ਕਰ ਦਾਂਗੇ।
ਹੁਣ ਸਰ, ਰਾਏ ਸਿੱਖ ਭਵਨ ਤੁਸੀਂ ਪਹੁੰਚੇ ਹੋ, ਕੋਈ ਗਸ਼ਤ ਵਗੈਰਾ ਹੁਣ ਇੱਥੇ ਲਗਾਈ ਜਾਵੇਗੀ? ਕਿਉਂਕਿ ਤੁਹਾਡੇ ਸਾਹਮਣੇ ਹੀ ਇੱਥੋਂ ਨਸ਼ੇੜੀ ਜਿਹੜੇ ਭੱਜ ਕੇ ਗਏ ਆ।
ਨਹੀਂ ਨਹੀਂ ਬਿਲਕੁਲ ਗਸ਼ਤ ਤਾਂ ਲਈ ਜਾਓ। ਮੇਰੇ ਆਉਣ ਦਾ ਮਕਸਦ ਹੀ ਇੱਥੇ ਤਾਂ ਇਹੀ ਹੈ ਵੀ ਜਿਹੜਾ ਮੈਨੂੰ ਆਪਦੇ ਤੌਰ 'ਤੇ ਪਤਾ ਲੱਗ ਸਕੇ, ਫਸਟ ਹੈਂਡ ਇਨਫੋਰਮੇਸ਼ਨ ਮੇਰੇ ਕੋਲ ਆਵੇ, ਤੇ ਇਸ ਤੋਂ ਬਾਅਦ ਅਸੀਂ ਲਗਾਤਾਰ ਹੀ ਇੱਥੇ ਨਿਗਾਹ ਰੱਖਾਂਗੇ। ਤੇ ਇਹੀ ਕੰਮ ਸਾਨੂੰ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਦਿੱਤਾ ਗਿਆ ਵੀ ਤਾਂ ਕਿ ਇਹ ਐਂ ਜਿਹੜਾ ਆਮ ਨਸ਼ਾ ਨਾ ਕਿਸੇ ਨੂੰ ਮਿਲੇ ਤੇ ਉਹ ਬੰਦਿਆਂ ਦੀ ਆਪਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਆਪਾਂ ਨਸ਼ਾ ਛੁਡਾਊ ਕੇਂਦਰ 'ਚ, ਓਟ ਸੈਂਟਰਸ ਦੇ ਵਿੱਚ ਉੱਥੇ ਉਹਨਾਂ ਦਾ ਦਵਾਈ ਦਵਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰੀਏ।
ਸਰ, ਬਿਨਾਂ ਸਿਕਿਉਰਿਟੀ ਤੋਂ ਆਉਣ ਦਾ ਰੀਜ਼ਨ ਕੀ?
ਮੇਰੇ ਦੂਰ ਤੋਂ ਪੁਲਿਸ ਜਦੋਂ ਆਉਂਦੀ ਹੈ ਤੇ ਪੁਲਿਸ ਵਿਜ਼ੀਬਲ ਹੁੰਦੀ ਹੈ ਜਦੋਂ ਵਰਦੀ 'ਚ, ਤੇ ਇੱਥੇ ਤਾਂ ਮੈਂ ਪਿੱਛੇ ਤੁਹਾ ਜਿਹੜਾ ਇਕੱਲਾ ਆਇਆ ਤਾਂ ਕਰਕੇ ਮੈਨੂੰ ਫਸਟ ਹੈਂਡ ਇਹਦੀ ਇਨਫੋਰਮੇਸ਼ਨ ਮਿਲੇ, ਤਾਂ ਕਿ ਦੂਰੋਂ ਆਉਂਦਾ ਪਤਾ ਨਹੀਂ ਲੱਗਦਾ ਕੋਈ ਪੁਲਿਸ ਅਫਸਰ ਆਇਆ।
ਸਰ, ਇਹੋ ਜਿਹੇ ਹੋਰ ਵੀ ਅੱਡੇ ਹੈਗੇ ਜੀ, ਖ ਖੰਡਰ ਜਿਹੜੇ ਬਣੇ, ਉੱਥੇ ਵੀ ਨਸ਼ਾ ਚੱਲਦਾ ਜੀ।
ਦੇਖੋ, ਪਿੱਛੇ ਅਸੀਂ ਐਵੇਂ ਹੀ ਇੱਕ ਜਗ੍ਹਾ ਤੇ ਇਨਫੋਰਮੇਸ਼ਨ ਆਈ ਸੀ, ਇਮੀਡੀਏਟ ਉਸ ਤੇ ਐਕਸ਼ਨ ਲੈਂਦੇ ਹੋਏ ਅਸੀਂ ਉੱਥੋਂ ਮੁੰਡਾ ਇੱਕ ਨਸ਼ਾ ਕਰਦਾ ਹੋਇਆ ਫੜਿਆ ਸੀ ਤੇ ਉਸ ਨੂੰ ਚੌਂਹਠ ਏ ਸੈਕਸ਼ਨ ਤਹਿਤ ਅਸੀਂ ਉਸ ਨੂੰ ਦਾਖਲ ਕਰਾਇਆ ਤੇ ਉਹਦਾ ਇਲਾਜ ਚੱਲ ਰਿਹਾ।